ਔਰ ਗੱਲ ਸਭ ਤੋਂ ਪਹਿਲਾਂ ਬੱਦੀ ਦੀ ਕਰ ਲੈਂਦੇ ਹਾਂ, ਜਿੱਥੋਂ ਦੀ ਕਾਸਮੈਟਿਕ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਫੈਕਟਰੀ ਦੇ ਵਿੱਚ 50 ਤੋਂ ਵੱਧ ਮਜ਼ਦੂਰਾਂ ਦੇ ਫਸੇ ਹੋਣ ਦਾ ਖਦਸ਼ਾ ਵੀ ਜਤਾਇਆ ਜਾ ਰਿਹਾ ਹੈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ 20 ਦੇ ਕਰੀਬਨ ਇਸ ਵੇਲੇ ਮੌਕੇ ਤੇ ਮੌਜੂਦ ਵੀ ਨੇ। ਐਨਡੀਆਰਐਫ ਦੀਆਂ ਟੀਮਾਂ ਵੀ ਪਹੁੰਚ ਚੁੱਕੀਆਂ ਨੇ ਤੇ ਐਨਡੀਆਰਐਫ ਦੇ 50 ਮੈਂਬਰ ਫੈਕਟਰੀ ਵਾਲੀ ਥਾਂ ਤੇ ਪਹੁੰਚ ਚੁੱਕੇ ਨੇ। ਦੋ ਮੰਜ਼ਿਲਾ ਫੈਕਟਰੀ ਹੈ ਜਿਹਦੇ ਪਰਫਿਊਮ ਬਣਨ ਦਾ ਕੰਮ ਇਹ ਮਜ਼ਦੂਰ ਕਰਦੇ ਸਨ। ਕਈ ਮਜ਼ਦੂਰਾਂ ਨੇ ਜਾਨ ਬਚਾਈ ਹੈ ਛਾਲਾਂ ਮਾਰ ਕੇ। ਸੋ ਦੂਜੀ ਮੰਜ਼ਿਲ ਦੇ ਵਿੱਚ ਅਜੇ ਵੀ ਕਈ ਮਜ਼ਦੂਰ ਫਸੇ ਹੋਣ ਦੀ ਇਹ ਗੱਲ ਸਾਹਮਣੇ ਆਈ ਹੈ। ਬੱਦੀ ਦਾ ਝਾੜ ਮਾਜਰੀ ਹੈ, ਜਿੱਥੋਂ ਦੀ ਇਹ ਕਾਸਮੈਟਿਕ ਫੈਕਟਰੀ ਹੈ। ਕਾਸਮੈਟਿਕ ਦਾ ਸਮਾਨ ਇਹ ਬਣਾਉਂਦੀ ਹੈ। ਫਾਇਰ ਬ੍ਰਿਗੇਡ ਦੀਆਂ 20 ਗੱਡੀਆਂ ਮੌਕੇ ਤੇ ਮੌਜੂਦ ਨੇ। ਇਹ ਉਸ ਤਸਵੀਰਾਂ ਤੁਸੀਂ ਦੇਖੋ ਕਿ ਅੱਗ ਦੇ ਕਿਵੇਂ ਭਾਂਬੜ ਮੱਚਦੇ ਹੋਏ ਇਸ ਫੈਕਟਰੀ ਦੇ ਵਿੱਚ ਦਿਖਾਈ ਦਿੰਦੇ ਨੇ। ਸੋ ਦੋ ਮੰਜ਼ਿਲਾ ਇਮਾਰਤ, ਦੂਜੀ ਮੰਜ਼ਿਲ ਦੇ ਵਿੱਚ ਕਈ ਮਜ਼ਦੂਰ ਫਸੇ ਹੋਣ ਦਾ ਖਦਸ਼ਾ ਹੈ, ਕਿਉਂਕਿ ਕਈ ਮਜ਼ਦੂਰਾਂ ਨੇ ਛਾਲ ਮਾਰ ਕੇ ਇਸ ਬਿਲਡਿੰਗ ਤੋਂ ਆਪਣੀ ਜਾਨ ਬਚਾਈ। ਇਸ ਬਿਲਡਿੰਗ ਤੋਂ ਛਾਲਾਂ ਮਾਰ ਕੇ ਕਈ ਮਜ਼ਦੂਰ ਬਾਹਰ ਨਿਕਲੇ ਨੇ। ਕੰਮ ਕਰਦੇ ਕਈ ਮਜ਼ਦੂਰ ਅੰਦਰ ਅਜੇ ਵੀ ਫਸੇ ਹੋਏ ਨੇ। ਐਨਡੀਆਰਐਫ ਦੀਆਂ ਟੀਮਾਂ ਵੀ ਮੌਕੇ ਤੇ ਪਹੁੰਚੀਆਂ ਹੋਈਆਂ ਨੇ। ਅੱਗ ਦੀਆਂ ਲਪਟਾਂ ਅਸਮਾਨ ਨੂੰ ਛੂਹ ਰਹੀਆਂ ਨੇ। ਹਰ ਪਾਸੇ ਭਜਦੜ ਹੀ ਭਜਦੜ ਦਿਖਾਈ ਦੇ ਰਹੀ। ਨਾਲਾਗੜ੍ਹ ਦੀਆਂ ਕਰੀਬ ਅੱਧਾ ਦਰਜਨ ਗੱਡੀਆਂ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਲੱਗੀਆਂ ਹੋਈਆਂ ਨੇ। ਮਜ਼ਦੂਰ ਅਜੇ ਵੀ ਫਸੇ ਹੋ ਸਕਦੇ ਨੇ। ਝੜਮਾਜਰੀ ਇਲਾਕਾ ਹੈ ਜਿੱਥੋਂ ਦੀ ਇਹ ਕਾਸਮੈਟਿਕ ਫੈਕਟਰੀ ਹੈ, ਜਿੱਥੇ ਮੇਕਅਪ ਦਾ ਸਮਾਨ ਜਾਂ ਪਰਫਿਊਮ ਵਗੈਰਾ ਆਦਿ ਚੀਜ਼ਾਂ ਬਣਦੀਆਂ ਨੇ। ਸੋ ਉਸ ਵਿੱਚ ਭਿਆਨਕ ਅੱਗ ਲੱਗੀ। ਕਾਰਨ ਅਜੇ ਤੱਕ ਪਤਾ ਨਹੀਂ ਚੱਲ ਪਾਇਆ ਹੈ। ਫਿਲਹਾਲ ਅੱਧਾ ਦਰਜਨ ਤੋਂ ਵੱਧ ਜਿਹੜੀਆਂ ਗੱਡੀਆਂ ਨੇ ਅੱਗ ਬੁਝਾਊ ਪਹੁੰਚੀਆਂ ਹੋਈਆਂ ਨੇ। ਦਰਜਨਾਂ ਮਜ਼ਦੂਰ ਅੰਦਰ ਕੰਮ ਕਰਦੇ ਨੇ। ਕਈ ਤਾਂ ਭੱਜ ਕੇ ਬਾਹਰ ਨਿਕਲੇ, ਕਈਆਂ ਨੇ ਇਸ ਤਰੀਕੇ ਦੇ ਨਾਲ ਆਪਣੀ ਜਾਨ ਬਚਾਈ ਤੇ ਕਈ ਅਜੇ ਵੀ ਅੰਦਰ ਫਸੇ ਹੋਏ ਨੇ। ਸੋ ਇਹ ਤਸਵੀਰਾਂ ਮੌਕਾ ਹੀ ਦੀਆਂ। ਮੌਕੇ ਦੇ ਉੱਤੇ ਦੂਜੀ ਮੰਜ਼ਿਲ ਦੇ ਵਿੱਚ ਅਜੇ ਵੀ ਮਜ਼ਦੂਰ ਫਸੇ ਹੋਏ ਨੇ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਅੱਗ ਇੰਨੀ ਭਿਆਨਕ ਹੈ ਕਿ ਨਾਲ ਜਿਹੜੀਆਂ ਫੈਕਟਰੀਆਂ ਨੇ ਉਹਨਾਂ ਨੂੰ ਵੀ। ਕੇਐਲ ਠਾਕੁਰ ਐਮਐਲਏ ਸਾਹਿਬ ਸਾਡੇ ਨਾਲ ਜੁੜੇ ਹੋਏ ਨੇ। ਠਾਕੁਰ ਸਾਹਿਬ, ਸਵਾਗਤ ਕਰਨਾ ਚਾਹਾਂਗੇ Daily Post Punjab Haryana Himachal ਤੇ।
ठीक है, धन्यवाद, धन्यवाद मैम, धन्यवाद।
ਠਾਕੁਰ ਸਾਹਿਬ, ਤੁਹਾਨੂੰ ਇਸ ਗੱਲ ਦੀ ਜਾਣਕਾਰੀ ਹੈ ਫਿਲਹਾਲ ਇਹ ਜਿਹੜੀ ਅੱਗ ਲੱਗੀ ਹੋਈ ਹੈ, ਹੁਣ ਤੱਕ ਕੀ ਸਥਿਤੀ ਹੈ ਇਸ ਬਾਰੇ?
हाँ, वो जो आग लगी हुई इन्होंने प्रशासन ने आग पर काबू पा लिया।
ਜੀ।
जो वो जो फैक्ट्री थी वो तो चलो जल गई, बट जो साथ ਨਾਲ ਵਾਲੀ थी वो सारी बचा लिया। ठीक है, तो ਮੁਸਤੈਦੀ ਨਾਲ ਪ੍ਰਸ਼ਾਸਨ ਨੇ ਮਤਲਬ ਕਾਬੂ ਪਾ ਲਿਆ ਅੱਗ ਵਿੱਚ, ਪਰ ਫੈਕਟਰੀ ਜਲ ਗਈ ਪੂਰੀ।
ਜੀ। ਨਹੀਂ, ਨੁਕਸਾਨ ਤਾਂ ਲੱਖਾਂ ਦਾ ਹੋਇਆ ਹੈ, ਸਮਝ ਤਾਂ ਆਉਂਦੀ ਹੈ, ਪਰ ਕਿੰਨੇ ਕਿੰਨੇ ਕ ਮਜ਼ਦੂਰ ਸੀ?
ਹਾਂ, ਨੁਕਸਾਨ ਤਾਂ ਬਹੁਤ ਬਹੁਤ ਜ਼ਿਆਦਾ। मजदूर तो काफी मजदूर लंच टाइम से काफी मजदूर बाहर थे।
ਜੀ।
मतलब मैक्सिमम बाहर थे लंच टाइम में आए हुए ना, तो ये एग्जैक्ट कंफर्म कर रहे हैं अभी, वो प्रशासन पूरा लगा ना अंदर भी क्या हुआ है।
ਜੀ ਜੀ।
But maximum we are hopeful के मैक्सिमम बाहर थे लंच की वजह से।
ਜੀ।
बाकी एग्जैक्ट जो है वो मुझे लगता है विद इन एन आवर सो कंफर्म हो जाएगा कि अंदर कितने थे।
ਠਾਕੁਰ ਜੀ, ਕਿੰਨੇ ਕੁ ਮਜ਼ਦੂਰ?
बट जो रिपोर्ट्स के मुताबिक मैक्सिमम बाहर थे लंच के वजह से, लंच कर रहे थे बाहर।
ਠੀਕ ਹੈ, ਕਿੰਨੇ ਕੁ ਮਜ਼ਦੂਰ ਇਸ ਫੈਕਟਰੀ ਦੇ ਵਿੱਚ ਕੰਮ ਕਰਦੇ ਨੇ? ਫੈਕਟਰੀ ਮਾਲਕ ਦੇ ਨਾਲ ਤੁਹਾਡੀ ਗੱਲਬਾਤ ਹੋਈ ਜਾਂ ਤੁਸੀਂ ਮੌਕੇ ਤੇ ਪਹੁੰਚੇ ਸੀ?
नहीं, मौके पे मैं तो बाहर हूँ। ये बेसिकली कंस्टिट्यूएंसी भी दून है ये।
ਜੀ।
नालागढ़ कंस्टिट्यूएंसी नहीं, दून कंस्टिट्यूएंसी है। मैं वैसे भी आउट ऑफ स्टेशन हूँ।
ਅੱਛਾ, ਤੁਸੀਂ ਆਊਟ ਆਫ ਸਟੇਸ਼ਨ ਹੋ, ਤੁਸੀਂ ਨਹੀਂ ਪਹੁੰਚ ਪਾਏ। ਤੁਹਾਡੀ ਥਾਂ ਦੇ ਉੱਤੇ ਕੋਈ ਹੋਰ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ?
नहीं, तो जो एमएलए है यहाँ से, विधायक जो है, वो दूसरी कंस्टिट्यूएंसी है वो।
ਜੀ।
ये मेरी तो नालागढ़ है, ये दून कंस्टिट्यूएंसी है।
ਜੀ, ਠੀਕ ਹੈ। ਤੇ
हाँ, तो वैसे we are hopeful के कम से कम अंदर घट से घट होंगे मजदूर।
ਠੀਕ ਹੈ ਠਾਕੁਰ ਸਾਹਿਬ, ਤੁਹਾਡੀ ਮਾਲਕ ਦੇ ਨਾਲ ਕੋਈ ਗੱਲਬਾਤ ਹੋਈ ਹੋਵੇ ਜਾਂ ਤੁਹਾਨੂੰ ਕਿਵੇਂ ਇਸ ਘਟਨਾ ਦੇ ਬਾਰੇ ਪਤਾ ਚੱਲਿਆ?
ਪ੍ਰਸ਼ਾਸਨ ਨਾਲ ਹੋਈ ਬਸ।
ਪ੍ਰਸ਼ਾਸਨ ਨਾਲ ਤੁਹਾਡੀ ਗੱਲਬਾਤ ਹੋਈ ਹੈ। ਸੋ
ਪ੍ਰਸ਼ਾਸਨ ਨਾਲ ਗੱਲਬਾਤ ਹੋਈ ਤੇ ਉਹਨਾਂ ਨੇ ਕਾਬੂ ਪਾਇਆ, ਉਹਨਾਂ ਟੱਚ ਵਿੱਚ ਅਸੀਂ ਅੱਗ ਪਰ ਕਾਬੂ ਪਾ ਲਿਆ ਪੂਰਾ।
ਠੀਕ ਹੈ, ਕਿਸੇ ਦੀ ਕੋਈ ਜਾਨ ਕੋਈ ਗਈ ਹੋਵੇ, ਕੋਈ ਮਜ਼ਦੂਰ ਅੰਦਰ ਫਸ,
ਨਹੀਂ, ਕੋਈ ਕਨਫਰਮ ਨਹੀਂ ਹੋਇਆ ਜਾਂ।
ਅਜੇ ਤੱਕ ਕੋਈ ਜਾਣਕਾਰੀ ਨਹੀਂ ਹੈ।
ਜੀ ਜੀ, ਧੰਨਵਾਦ।
100% ਅੱਗ ਬੁਝ ਗਈ ਹੈ ਫਿਲਹਾਲ। ਹੁਣ ਇਦਾਂ ਦੀ ਪ੍ਰਸ਼ਾਸਨ ਨੇ ਕੋਈ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕੀਤੀ ਹੋਵੇ, ਉੱਥੋਂ ਦੇ ਐਸਡੀਐਮ ਸਾਹਿਬ ਹੋਣਾ ਨੇ ਜਾਂ ਕਿਸੇ ਹੋਰ ਉੱਚ ਅਧਿਕਾਰੀ ਨੇ?
ਨਹੀਂ, ਉਹ ਜਿਹੜੀ ਗੱਲ ਸ਼ੇਅਰ ਹੋਈ ਹੈ, ਅੱਗ ਪਰ ਕਾਬੂ ਪਾ ਲਿਆ, ਬਟ ਕੈਜੂਅਲਟੀ ਦਾ ਕੋਈ ਕਨਫਰਮੇਸ਼ਨ ਨਹੀਂ ਹੈ ਐਂਡ we are hopeful के it will be minimum possible because due to lunch maximum जो थे वर्कर जो बाहर थे फैक्ट्री से।
ਠੀਕ ਹੈ, ਪਰ ਠੀਕ ਹੈ, ਤੁਹਾਡਾ ਹਲਕਾ ਨਹੀਂ ਪੈਂਦਾ, ਪਰ ਜਿਨ੍ਹਾਂ ਦੇ ਇਲਾਕੇ ਦੇ ਵਿੱਚ ਆਉਂਦੀ ਹੈ ਕਨਸਟੀਟੂਐਂਸੀ, ਉਹ ਲੋਕ ਇੱਥੇ ਪਹੁੰਚੇ ਨੇ, ਉਹ ਐਮਐਲਏ ਸਾਹਿਬ?
हाँ, वो पहुंचे होने, राम कुमार चौधरी जी है।
ਤੁਹਾਡੀ ਗੱਲਬਾਤ ਹੋਈ ਹੈ ਚੌਧਰੀ ਸਾਹਿਬ ਹੁਣਾਂ ਨਾਲ?
आज चौधरी साहब ਨਾਲ ਨਹੀਂ ਹੋਈ ਇਹ ਗੱਲ, ਮੈਂ ਕਰ ਪ੍ਰਯਾਸ ਕਰ ਰਿਹਾ ਕਰਨ ਦਾ।
ਠੀਕ ਹੈ, ਤੇ ਮੌਕੇ ਤੇ ਕਿਹੜੇ ਅਧਿਕਾਰੀ ਪ੍ਰਸ਼ਾਸਨ ਦੇ ਪਹੁੰਚੇ ਹੋਏ ਨੇ ਠਾਕੁਰ ਸਾਹਿਬ, ਜੇ ਤੁਹਾਨੂੰ ਜਾਣਕਾਰੀ ਹੋਵੇ ਤਾਂ?
ਡੀਐਸਪੀ ਹੈ, ਐਸਪੀ ਹੈ, ਐਸਡੀਐਮ ਹੈ, ਸਬ ਡਿਵੀਜ਼ਨਲ ਅਫਸਰ, ਐਸਡੀਓ ਸਿਵਲ और फायर ब्रिगेड तो है ही है, तो मेन है।
ਠੀਕ ਹੈ, ਸ਼ੁਕਰੀਆ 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 ਠਾਕੁਰ ਸਾਹਿਬ, ਸ਼ੁਕਰੀਆ। ਸੋ ਇਹ ਸਨ ਨਾਲਾਗੜ੍ਹ ਦੇ ਵਿਧਾਇਕ KL Thakur, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ। ਫਿਲਹਾਲ ਇਹਨਾਂ ਦਾ ਕਨਸਟੀਟਿਊਂਸੀ ਨਹੀਂ ਹੈ, ਇਹਨਾਂ ਦੇ ਹਲਕੇ ਦੇ ਵਿੱਚ ਨਹੀਂ ਪੈਂਦਾ ਇਲਾਕਾ, ਪਰ ਫਿਰ ਵੀ ਇਹਨਾਂ ਦਾ ਕਹਿਣਾ ਸੀ ਕਿ ਆਊਟ ਆਫ ਸਟੇਸ਼ਨ ਹੈ, ਪਰ ਇਹਨਾਂ ਦਾ ਰਾਬਤਾ ਜ਼ਰੂਰ ਉਹਨਾਂ ਦੇ ਨਾਲ ਹੈ, ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ। ਅੱਗ ਤੇ ਅਜੇ ਤੱਕ ਕਾਬੂ ਪਾ ਲਿਆ ਗਿਆ, ਪਰ ਅੰਦਰ ਕੀ ਕੁਝ ਹੋਇਆ, ਕੀ ਨਹੀਂ ਹੋਇਆ, ਕਿੰਨੇ ਮਜ਼ਦੂਰ ਸਨ, ਕਿੰਨੀ ਗਿਣਤੀ ਦੇ ਵਿੱਚ ਕੰਮ ਕਰਨ ਦੇ ਲਈ ਪਹੁੰਚੇ ਹੋਏ ਸਨ, ਕਿੰਨੀਆਂ ਦੀਆਂ ਜਾਨਾਂ ਬਚੀਆਂ ਨੇ ਜਾਂ ਕੋਈ ਕੈਜੁਅਲਿਟੀ ਹੋਈ ਹੈ, ਇਸ ਬਾਰੇ ਅਜੇ ਕੋਈ ਜਾਣਕਾਰੀ ਨਹੀਂ ਨਿਕਲ ਕੇ ਸਾਹਮਣੇ ਆਈ। ਪਰ ਹਾਂ, ਮੌਕੇ ਦੇ ਉੱਤੇ ਡੀਐਸਪੀ ਸਾਹਿਬ ਵੀ ਬਣੇ ਹੋਏ ਨੇ, ਐਨਡੀਆਰਐਫ ਦੀਆਂ ਟੀਮਾਂ ਵੀ ਨੇ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਮੌਕੇ ਤੇ ਅੱਧਾ ਦਰਜਨ ਤੋਂ ਵੱਧ ਗੱਡੀਆਂ ਇਸ ਅੱਗ ਨੂੰ ਬੁਝਾਉਣ ਦੇ ਲਈ ਕੋਸ਼ਿਸ਼ ਉਹਨਾਂ ਨੇ ਕੀਤੀ। ਸੋ ਐਨਡੀਆਰਐਫ ਦੀ ਟੀਮ, ਪੰਜਾਬ ਮੈਮਰੀ ਟੀਮ, ਉਹ ਵੀ ਮੌਕੇ ਤੇ, ਪਰ ਅੱਗ ਜਿਸ ਤਰੀਕੇ ਸਾਡੇ ਨਾਲ ਇਸ ਵੇਲੇ ਰਾਮ ਕੁਮਾਰ ਵਿਧਾਇਕ ਜੀ ਜੁੜੇ ਹੋਏ ਨੇ। ਤੁਹਾਡਾ ਸਵਾਗਤ ਕਰਨਾ ਚਾਹਾਂਗੇ Daily Post Punjab Haryana Himachal ਤੇ।
ਧੰਨਵਾਦ ਜੀ, ਬਹੁਤ ਬਹੁਤ ਜੀ।
ਹਾਂਜੀ ਰਾਮ ਜੀ, ਤੁਹਾਡੇ ਕੋਲੋਂ ਇਹ ਪੁੱਛਣਾ ਚਾਹਾਂਗੀ, ਜਿੱਥੇ ਅੱਗ ਲੱਗੀ ਹੈ ਕਨਸਟੀਟੂਐਂਸੀ ਤੁਹਾਡੇ ਹੀ ਹਲਕੇ ਦੇ ਵਿੱਚ ਆਉਂਦੀ ਹੈ?
ਮੇਰੇ ਹਲਕੇ 'ਚ ਬੜਾ ਦਰਦਨਾਕ ਹਾਦਸਾ ਇਹ ਘਟਿਆ ਹੈਗਾ ਹੈ ਔਰ ਮੈਂ ਐਕਚੁਅਲੀ ਬਾਹਰ ਸੀਗਾ ਕੱਲ੍ਹ ਤੋਂ, ਜਿਹੜੀ ਸਰਕਾਰ ਗਾਂਵ ਕੇ ਦੁਆਰ ਕਾਰਜਕ੍ਰਮ ਦੇ ਤਹਿਤ ਮੰਡੀ ਜ਼ਿਲ੍ਹਾ 'ਚ ਮੇਰੀ ਡਿਊਟੀ ਸੀਗੀ ਤੇ ਮੈਨੂੰ ਜਦੋਂ ਪਤਾ ਲੱਗਿਆ ਤੇ ਮੈਂ ਉਸੇ ਵਕਤ ਕੂਚ ਕੀਤਾ ਬੱਦੀ ਵਾਸਤੇ ਔਰ ਐਸਪੀ ਬੱਦੀ, ਡੀਐਸਪੀ ਬੱਦੀ, ਸਾਡੇ ਅਗਨ ਸ਼ਮਨ ਦੇ ਜਿੰਨੇ ਵੀ ਅਧਿਕਾਰੀ ਨੇ ਉੱਥੇ ਨੇ, ਮੈਨੂੰ ਲੱਗਦਾ ਮਿਲਟਰੀ ਨੂੰ ਵੀ ਸੱਦਿਆ, ਡੀਸੀ ਸਾਹਿਬ ਵੀ ਉੱਥੇ ਆ ਰਹੇ ਨੇ।
ਜੀ, ਜੀ।
ਤੇ ਬਹੁਤ ਬੜਾ ਹਾਦਸਾ, ਬੜਾ ਦਰਦਨਾਕ ਹਾਦਸਾ ਹੋਇਆ ਹੈ। ਇਸ ਫੈਕਟਰੀ 'ਚ ਕਰੀਬ 80 ਲੋਕ ਕੰਮ ਕਰਦੇ ਸੀਗੇ, ਲੇਬਰਰ ਔਰ ਸਟਾਫ ਸਮੇਤ, ਜਿਹਦੇ ਚੋਂ ਇੱਕ ਠੇਕੇਦਾਰ ਤਾਂ ਪਤਾ ਲੱਗਿਆ ਕਿ ਜਿਹਦੇ ਕਰੀਬ 45 ਬੰਦੇ ਸੀਗੇ, 40 ਬੰਦੇ ਉਹਨਾਂ ਦੇ ਬਾਹਰ ਆ ਗਏ ਹੈ, 5 ਬੰਦੇ ਲੋਕੇਟ ਨਹੀਂ ਹੋ ਰਹੇ ਸੀ।
ਜੀ,
ਬਾਕੀ ਜਿਹੜਾ ਸਟਾਫ ਹੈਗਾ ਉਹਦਾ ਹਲੇ ਪਤਾ ਨਹੀਂ ਲੱਗ ਪਾਇਆ, ਕਿਉਂਕਿ ਅੱਗ ਇੰਨੀ ਭਿਆਨਕ ਹੈ ਕਿ ਕੈਮੀਕਲ ਦੇ ਡਰਮ ਜਿਹੜੇ ਹੈਗੇ ਉਹ ਬਲਾਸਟ ਹੋ ਰਹੇ ਨੇ। ਇਹ ਪਰਫਿਊਮ ਦੀ ਫੈਕਟਰੀ ਸੀਗੀ ਔਰ ਜਿਸ ਦੀ ਵਜ੍ਹਾ ਨਾਲ ਉਮੀਦ ਕਰਦੇ ਹਾਂ ਕਿ ਲੋਕੀ ਬਚ ਗਏ ਹੋਣਗੇ।
ਜੀ
ਕਈਆਂ ਨੇ ਪਿੱਛੋਂ ਛਲਾਂਗਾਂ ਲਗਾਈਆਂ, ਹੋ ਸਕਦਾ ਹੈ ਕਿ ਸੰਭਾਵਨਾ ਹੈਗੀ ਹੈ ਕਿ ਕੁਛ ਲੋਕ ਉਸ ਦਾ ਵਿੱਚੇ ਫਸੇ ਹੋਣਗੇ ਜਿਹੜੇ ਹਾਦਸੇ ਸ਼ਿਕਾਰ ਹੋ ਗਏ ਹੋਣਗੇ।
ਠੀਕ ਹੈ, ਮਤਲਬ ਹਜੇ ਕੋਈ ਜਾਣਕਾਰੀ ਨਹੀਂ ਤੁਹਾਡੀ ਨਜ਼ਰ ਦੇ ਵਿੱਚ ਤੁਹਾਡੇ ਨਾਲ ਕਿਸ
ਹਾਲੇ ਪੁਖਤਾ ਜਾਣਕਾਰੀ ਇਸ ਕਰਕੇ ਨਹੀਂ ਹੈਗੀ ਕਿ ਅੱਗ ਤੇ ਕਾਬੂ ਨਹੀਂ ਪਾਇਆ। ਕਾਲਕਾ, ਪਿੰਜੌਰ, ਬੱਦੀ, ਧਰਮਪੁਰ, ਸੋਲਨ ਜਿੰਨੇ ਸਾਡੇ ਸਰਾਊਂਡਿੰਗ ਦੇ ਫਾਇਰ ਬ੍ਰਿਗੇਡ ਸੀਗੇ ਸਾਰੇ ਲੱਗੇ ਹੋਏ ਨੇ, ਕਿਉਂਕਿ ਇੱਥੇ ਕੈਮੀਕਲ ਦੇ ਡਰਮ ਸਟੋਰ ਨਾਲ ਸੀਗੇ, ਜਿਹਦੀ ਵਜ੍ਹਾ ਨਾਲ ਇਹ ਹਾਦਸਾ ਬਹੁਤ ਵੱਡਾ ਹਾਦਸਾ ਬਣ ਗਿਆ। 3 ਮੰਜ਼ਲੀ ਬਿਲਡਿੰਗ ਸੀਗੀ ਔਰ ਜਿਹੜੀ ਬਿਲਕੁਲ ਧਵਸਤ ਹੋ ਗਈ ਹੈ ਔਰ ਸੰਭਾਵਨਾ ਹੈ ਕਿ ਕਾਫੀ ਸਾਰੇ ਲੋਕ ਵਿੱਚ ਹੋ ਸਕਦੇ ਸੀ।
ਰਾਮ ਕੁਮਾਰ ਜੀ, ਤੁਸੀਂ ਕਿੰਨੀ ਦੇਰ ਤੱਕ ਪਹੁੰਚ ਰਹੇ ਹੋ ਮੌਕੇ ਤੇ?
1.5 ਘੰਟੇ ਤੱਕ ਉੱਥੇ ਪਹੁੰਚ ਜਾਵਾਂਗੇ।
1.5 ਘੰਟਾ ਤੁਹਾਨੂੰ ਲੱਗੇਗਾ। ਅੱਛਾ, ਜਿਹੜਾ ਫੈਕਟਰੀ ਦਾ ਮਾਲਕ ਹੈ ਉਹਦੇ ਨਾਲ ਕੋਈ ਗੱਲਬਾਤ ਹੋਈ ਹੋਵੇ ਮੌਕੇ ਤੇ? ਪ੍ਰਸ਼ਾਸਨਿਕ ਤੁਸੀਂ ਕਿਹਾ ਨਾ ਅਧਿਕਾਰੀ ਪਹੁੰਚੇ ਹੋਏ ਨੇ, ਉਹਨਾਂ ਨੇ ਕੁਝ ਦੱਸਿਆ ਹੋਵੇ?
ਨਹੀਂ, ਐਸਡੀਐਮ ਸਾਹਿਬ ਨਾਲ ਮੇਰੀ ਗੱਲ ਹੋਈ ਹੈ। ਉਹ ਮਾਲਿਕ ਤਾਂ ਕੋਈ ਨਹੀਂ ਹੈਗਾ, ਮੈਨੇਜਰ ਹੁੰਦੇ ਨੇ ਉੱਥੇ, ਤੇ ਮੈਨੇਜਰ ਨੂੰ ਵੀ ਇੰਨਾ ਹੁਣ ਉਹ ਬਾਤ ਆ ਗਿਆ, ਉਹ ਇਹਨਾਂ ਦੀ ਦੱਸ ਸਕ ਰਹੇ ਕਿ ਕਿੰਨੇ ਬੰਦੇ ਅੰਦਰ ਰਹਿ ਗਏ ਨੇ, ਕਿਉਂਕਿ ਜਿਹੜੇ ਬੰਦੇ ਨੱਠੇ ਵੀ ਹੋਣਗੇ ਉਹ ਆਪਣੇ ਆਪਣੇ ਘਰਾਂ ਨੂੰ ਚਲੇ ਗਏ ਹੋਣਗੇ ਜਿੱਥੇ ਰੈਜ਼ੀਡੈਂਸ ਹੈਗੇ ਹੈ। ਤੇ ਮੈਂ ਉਹਨਾਂ ਦੀ ਡਿਊਟੀ ਲਗਾਈ ਹੈ ਕਿ ਟੈਲੀਫੋਨਿਕਲੀ ਸਾਰੇ ਜਿੰਨੇ ਬੰਦੇ ਕੰਮ ਕਰਦੇ ਸੀ ਉਹਨਾਂ ਨਾਲ ਸੰਪਰਕ ਕਰੋ ਤਾਂ ਜੋ ਪਤਾ ਲੱਗ ਜਾਏ ਕਿ ਕਿੰਨੇ ਬੰਦਿਆਂ ਨਾਲ ਸੰਪਰਕ ਨਹੀਂ ਹੋ ਰਿਹਾ।
ਜੀ ਠੀਕ ਹੈ। ਰਾਮ ਜੀ, ਇੱਕ ਚੀਜ਼ ਸਮਝਣ ਦੀ ਕੋਸ਼ਿਸ਼ ਕਰਾਂਗੇ, ਜਿੱਥੇ ਅੱਗ ਲੱਗੀ ਹੈ ਨਾਲ ਦੂਜੀਆਂ ਫੈਕਟਰੀਆਂ ਨੂੰ ਵੀ ਖਤਰਾ ਹੈ?
ਨਹੀਂ, ਦੂਜੀ ਫੈਕਟਰੀ ਨੂੰ ਖਤਰਾ ਨਹੀਂ ਹੈਗਾ, ਦੂਜੀ ਫੈਕਟਰੀਆਂ ਅਲੱਗ-ਅਲੱਗ ਪਰਮਿਸਿਸ ਹੈਗੀਆਂ, ਦੂਜੀ ਫੈਕਟਰੀਆਂ ਸੇਫ ਨੇ ਸਾਰੀ।
ਸੇਫ ਨੇ।
ਜੀ,
ਠੀਕ ਹੈ, ਸ਼ੁਕਰੀਆ।
Okay okay, thank you.
ਸੋ ਇਹ ਸਨ ਵਿਧਾਇਕ ਰਾਮ ਕੁਮਾਰ ਦੂਨ ਤੋਂ, ਬੱਦੀ ਤੋਂ। ਇਹਨਾਂ ਦਾ ਕਹਿਣਾ ਸੀ ਕਿ ਇਹਨਾਂ ਦੇ ਹਲਕੇ ਦੇ ਵਿੱਚ ਹੀ ਇਹ ਫੈਕਟਰੀ ਆਉਂਦੀ ਹੈ। ਸੋ ਇਸ ਵੇਲੇ ਜੋ ਉਹਨਾਂ ਨੂੰ ਸ਼ੁਰੂਆਤੀ ਜਿਹੜੀ ਜਾਣਕਾਰੀ ਪ੍ਰਾਪਤ ਹੋਈ ਹੈ, ਫਿਲਹਾਲ ਉਹ ਪਹੁੰਚ ਰਹੇ ਨੇ। ਤਕਰੀਬਨ 1.5 ਘੰਟਾ ਉਹਨਾਂ ਨੂੰ ਲੱਗੇਗਾ ਇਸ ਥਾਂ ਤੇ ਪਹੁੰਚਣ ਦੇ ਲਈ। ਤਿੰਨ ਮੰਜ਼ਿਲਾ ਇਮਾਰਤ ਹੈ, ਤਿੰਨ ਮੰਜ਼ਿਲਾ ਇਮਾਰਤ ਹੈ ਜਿਸ ਵਿੱਚ ਜਿਹੜੀ ਗਿਣਤੀ ਹੈ ਮਜ਼ਦੂਰਾਂ ਦੀ 50 ਤੋਂ ਵੱਧ ਹੈ। 40 ਦੇ ਕਰੀਬ ਬਾਹਰ ਆ ਚੁੱਕੇ ਨੇ ਕਿ ਪੰਜ ਜਿਹੜੇ ਨੇ ਵਿਅਕਤੀ, ਜਿਹੜੇ ਮਜ਼ਦੂਰ ਅੰਦਰ ਕੰਮ ਕਰਦੇ ਸੀ, ਉਹ ਟਰੇਸ ਨਹੀਂ ਹੋ ਪਾਏ। ਫਿਲਹਾਲ ਕੋਸ਼ਿਸ਼ਾਂ ਕਰ ਰਹੇ ਨੇ ਕਿ ਜਿੰਨੇ ਵੀ ਇਸ ਵਿੱਚ ਮਜ਼ਦੂਰ ਕੰਮ ਕਰਦੇ ਸਨ, ਮੈਨੇਜਰ ਜ਼ਰੂਰ ਮੌਕੇ ਤੇ ਬਾਹਰ ਆਇਆ। ਸੋ ਉਹਦੇ ਤੋਂ ਜਾਣਕਾਰੀ ਇਕੱਠੀ ਕੀਤੀ ਜਾ ਰਹੀ ਹੈ ਕਿ ਪੂਰੇ ਦਿਨ ਦੇ ਵਿੱਚ ਅੱਜ ਕਿੰਨੇ ਮਜ਼ਦੂਰ ਆ ਡਿਊਟੀ ਦੇ ਵਿੱਚ ਆਏ ਨੇ। ਸੋ ਕਈਆਂ ਦੀ ਜਾਨ ਬਚ ਚੁੱਕੀ ਹੈ, ਕਈ ਜਿਹੜੇ ਅੰਦਰ ਫਸੇ ਨੇ ਉਹ ਜ਼ਿੰਦਾ ਨੇ ਜਾਂ ਨਹੀਂ ਨੇ, ਇਸ ਬਾਰੇ ਕੋਈ ਜਾਣਕਾਰੀ ਨਹੀਂ। ਫਿਲਹਾਲ ਅਜੇ ਵੀ ਅੱਗ ਲੱਗੀ ਹੋਈ ਹੈ, ਅੱਗ ਦੇ ਭਾਂਬੜ ਮਚੇ ਹੋਏ ਨੇ। ਐਨਡੀਆਰਐਫ ਦੀਆਂ ਟੀਮਾਂ ਲੱਗੀਆਂ ਹੋਈਆਂ ਨੇ, ਵੱਖ-ਵੱਖ ਜ਼ਿਲ੍ਹਿਆਂ ਦੇ ਉੱਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚਾਈਆਂ ਗਈਆਂ ਨੇ। ਮੌਕੇ ਦੇ ਉੱਤੇ ਇਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਦੂਜੇ ਪਾਸੇ ਅੰਦਰ ਕੈਮੀਕਲ ਦੇ ਜਿਹੜੇ ਡਰਮ ਨੇ ਉਹਨਾਂ ਦੇ ਵਿੱਚ ਜਦੋਂ ਅੱਗ ਲੱਗੀ, ਜ਼ੋਰਦਾਰ ਧਮਾਕੇ ਹੋਏ ਤੇ ਉਸ ਤੋਂ ਬਾਅਦ ਚੋਂ ਤਸਵੀਰ ਇਹ ਤੁਸੀਂ ਦੇਖ ਰਹੇ ਹੋ। ਲੱਖਾਂ ਦਾ ਨੁਕਸਾਨ ਹੋ ਚੁੱਕਿਆ ਹੈ, ਗਿਣਤੀ ਹੋਰ ਵੀ ਜ਼ਿਆਦਾ ਹੋ ਸਕਦੀ ਹੈ। ਕੈਜੁਅਲਿਟੀ ਕੀ ਹੋਈ ਹੈ, ਕਿੰਨੇ ਮਜ਼ਦੂਰਾਂ ਦੀ ਮੌਤ ਹੋਈ ਹੈ, ਅੰਕੜਾ ਅਜੇ ਤੱਕ ਕਲੀਅਰ ਨਹੀਂ ਹੋ ਪਾਇਆ ਕਿਉਂਕਿ ਅਜੇ ਤੱਕ ਅੱਗ ਇਸੇ ਤਰ੍ਹਾਂ ਮਚੀ ਹੋਈ ਹੈ। ਸੋ ਮੌਕੇ ਦੇ ਉੱਤੇ ਡੀਐਸਪੀ, ਐਸਡੀਐਮ, ਐਸਪੀ ਜਿਹੜੇ ਨੇ ਬਣੇ ਹੋਏ ਨੇ। ਸੋ ਕੋਸ਼ਿਸ਼ਾਂ ਲਗਾਤਾਰ ਕਿ ਇਸ ਅੱਗ ਨੂੰ ਕਿਸੇ ਤਰੀਕੇ ਦੇ ਨਾਲ ਬੁਝਾਇਆ ਜਾਵੇ। ਸੋ ਇਹ ਅੱਗ ਫਿਲਹਾਲ ਇੱਕੇ ਫੈਕਟਰੀ ਨੂੰ ਹੈ, ਦੂਜੀਆਂ ਫੈਕਟਰੀਆਂ ਅਜੇ ਐਮਐਲਏ ਸਾਹਿਬ ਦੇ ਕਹਿਣ ਦੇ ਮੁਤਾਬਿਕ ਅਜੇ ਤੱਕ ਸੇਫ ਨੇ, ਉਹਨਾਂ ਨੂੰ ਕੋਈ ਖਤਰਾ ਨਹੀਂ ਹੈ। ਐਨਡੀਆਰਐਫ ਦੀਆਂ ਟੀਮਾਂ ਵੀ ਮੌਕੇ ਤੇ ਮੌਜੂਦ ਨੇ, ਉਹਨਾਂ ਦੇ ਵੱਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਬੱਦੀ ਦੀ ਕਾਸਮੈਟਿਕ ਫੈਕਟਰੀ ਜਿਸ ਵਿੱਚ ਭਿਆਨਕ ਅੱਗ ਲੱਗੀ ਹੈ, ਤਿੰਨ ਮੰਜ਼ਿਲਾ ਇਮਾਰਤ ਜਿਹੜੀ ਕਿ ਜਲ ਕੇ ਖਾਕ ਹੋ ਚੁੱਕੀ ਹੈ, ਪਰ ਕਿਹੜੇ ਬੰਦੇ, ਕਿਹੜੇ ਮਜ਼ਦੂਰ ਅੰਦਰ ਰਹਿ ਗਏ? ਜਗਤ ਬੈਂਸ ਸਾਡੇ ਸਹਿਯੋਗੀ ਇਸ ਵੇਲੇ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ। ਜਗਤ, ਜਾਨਣਾ ਚਾਹਾਂਗੇ ਕੀ ਖਬਰ ਜਾਣਕਾਰੀ ਸਾਹਮਣੇ ਆਈ ਹੈ, ਮਜ਼ਦੂਰ ਅੰਦਰ ਕਿੰਨੇ ਫਸੇ ਹੋਏ ਨੇ, ਕਿੰਨੇ ਬਾਹਰ ਆ ਚੁੱਕੇ ਨੇ?
ਫਿਲਹਾਲ ਜੋ ਅਧਿਕਾਰਿਕ ਤੌਰ ਤੇ ਪੁਸ਼ਟੀ ਸਾਹਮਣੇ ਆਈ ਹੈ, ਉਹਦੇ 'ਚ 32 ਜਿਹੜੇ ਮਜ਼ਦੂਰ ਹੈਗੇ ਨੇ ਉਹਨਾਂ ਨੂੰ ਬਾਹਰ ਕੱਢ ਲਿਆ ਗਿਆ ਤੇ ਵੱਖ-ਵੱਖ ਜਿਹੜੇ ਹਸਪੀਟਲ ਹੈਗੇ ਨੇ, ਪ੍ਰਾਈਵੇਟ ਚਾਹੇ ਸਰਕਾਰੀ, ਉਹਨਾਂ 'ਚ ਭਰਤੀ ਕਰਵਾਏ ਗਏ। ਤਕਰੀਬਨ 6 ਜਿਹੜੇ ਮਜ਼ਦੂਰ ਆ ਉਹਨਾਂ ਦੀ ਹਾਲਤ ਗੰਭੀਰ ਬਣੀ ਹੋਈ ਆ, ਤਾਂ ਉਹਨਾਂ ਨੂੰ ਪੀਜੀਆਈ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਹਜੇ ਵੀ ਜਿਹੜੇ 26 ਮਜ਼ਦੂਰ ਲਾਪਤਾ ਦੱਸੇ ਜਾ ਰਹੇ ਆ। ਫੈਕਟਰੀ ਅਜੇ ਵੀ ਅੱਗ ਦੀ ਪੂਰੀ ਚਪੇਟ 'ਚ ਆ। ਤਕਰੀਬਨ ਇੱਕ ਦਰਜਨ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਅੱਗ ਬੁਝਾਉਣ 'ਚ ਲੱਗੀਆਂ ਹੋਈਆਂ ਹੈ। ਹਜੇ ਵੀ ਅੱਗ ਤੇ ਕਾਬੂ ਨਹੀਂ ਪਾਇਆ ਜਾ ਸਕਿਆ ਹੈ। ਐਨਡੀਆਰਐਫ ਦੀ ਟੀਮ, ਡੀਸੀ ਸੋਲਨ, ਐਸਪੀ ਬੱਦੀ, ਤਮਾਮ ਜਿੰਨੇ ਵੀ ਅਧਿਕਾਰੀ ਨੇ ਮੌਕੇ ਤੇ ਨੇ ਤੇ ਕੁਝ ਜਿਹੜੇ ਮਜ਼ਦੂਰ ਅੰਦਰ ਕੰਮ ਕਰਦੇ ਸੀਗੇ ਉਹਨਾਂ ਦੇ ਰਿਸ਼ਤੇਦਾਰ ਵੀ ਇੱਥੇ ਰੋ ਰਹੇ ਨੇ। ਉਹਨਾਂ ਦੇ ਰਿਸ਼ਤੇਦਾਰਾਂ ਦਾ ਰੋ ਰੋ ਕੇ ਹਾਲ ਬੇਹਾਲ ਹੈ ਕਿ ਉਹਨਾਂ ਦਾ ਨਾ ਤਾਂ ਨੰਬਰ ਲੱਗ ਰਿਹਾ।
ਜਗਤ, ਤੁਹਾਨੂੰ ਰੋਕਣਾ ਚਾਹਾਂਗੇ, ਇੱਕ ਵਾਰੀ ਤਾਜ਼ਾ ਅਪਡੇਟ ਦੇ ਦਈਏ। ਇਸ ਖਬਰ ਦੇ ਮੁਤਾਬਿਕ 24 ਮਜ਼ਦੂਰਾਂ ਦਾ ਅਜੇ ਵੀ ਕੋਈ ਪਤਾ ਨਹੀਂ ਚੱਲ ਪਾਇਆ, ਅਜੇ ਵੀ ਲਾਪਤਾ ਨੇ। ਇਸ ਤੋਂ ਇਲਾਵਾ ਕਈ ਮਜ਼ਦੂਰ ਅੰਦਰ ਫਸੇ ਹੋਏ ਨੇ, ਕਈਆਂ ਨੂੰ ਬਾਹਰ ਕੱਢ ਲਿਆ ਗਿਆ। 32 ਮਜ਼ਦੂਰਾਂ ਨੂੰ ਰੈਸਕਿਊ ਕੀਤਾ ਗਿਆ, ਪਰ ਅਜੇ ਵੀ ਅੱਗ ਇਸ ਫੈਕਟਰੀ ਦੇ ਵਿੱਚ ਲੱਗੀ ਹੋਈ ਹੈ। ਤਿੰਨ ਮੰਜ਼ਿਲਾ ਇਮਾਰਤ ਜਲ ਕੇ ਪੂਰੀ ਤਰ੍ਹਾਂ ਦੇ ਨਾਲ ਖਾਕ ਹੋ ਚੁੱਕੀ ਹੈ। ਸੋ ਐਮਐਲਏ ਸਾਹਿਬ ਦੇ ਮੁਤਾਬਿਕ ਅਜੇ ਤੱਕ ਕੋਸ਼ਿਸ਼ਾਂ ਜਾਰੀ। ਇਸ ਬੱਦੀ ਦੀ ਕਾਸਮੈਟਿਕ ਫੈਕਟਰੀ ਦੇ ਵਿੱਚ ਭਿਆਨਕ ਅੱਗ ਦੇ ਭਾਂਬੜ ਮਚੇ ਹੋਏ ਨੇ, ਪਰ ਦੂਜੀਆਂ ਫੈਕਟਰੀਆਂ ਅਜੇ ਤੱਕ ਸੇਫ ਨੇ। 2 ਦਰਜਨ ਤੋਂ ਵੱਧ ਮਜ਼ਦੂਰਾਂ ਦੇ ਜ਼ਖਮੀ ਹੋਣ ਦੀ ਜਿਹੜੀ ਸੰਭਾਵਨਾ ਹੈ, ਪਰ ਜਿਹੜੇ ਬਾਹਰ ਕੱਢੇ ਜਾ ਚੁੱਕੇ ਨੇ ਉਹਨਾਂ ਨੂੰ ਵੱਖ-ਵੱਖ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਗਿਆ, ਜੇਰੇ ਇਲਾਜ ਨੇ। ਪਰ 24 ਅਜਿਹੇ ਮਜ਼ਦੂਰ ਨੇ ਜਿਨ੍ਹਾਂ ਦਾ ਅਜੇ ਤੱਕ ਕੋਈ ਵੀ ਪਤਾ ਨਹੀਂ ਚੱਲ ਪਾਇਆ। ਸੋ ਉਹਨਾਂ ਦੀ ਭਾਲ ਜਾਰੀ ਹੈ, ਕੰਟੈਕਟ ਕੀਤਾ ਜਾ ਰਿਹਾ ਹੈ, ਮੈਨੇਜਰ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਫੈਕਟਰੀ ਦਾ ਜਿਹੜਾ ਮੈਨੇਜਰ ਹੈ ਉਸ ਤੋਂ ਪੁੱਛਿਆ ਜਾ ਰਿਹਾ ਹੈ ਕਿ ਕਿੰਨੇ ਮਜ਼ਦੂਰ ਹੁਣ ਤੱਕ ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ ਡਿਊਟੀ ਤੇ ਸਨ। ਸੋ ਕਿੰਨਾ ਕਿੰਨਾ ਦੇ ਨਾਮ ਨੇ, ਉਹ ਪੂਰੀ ਜਿਹੜੀ ਹੈ ਨੇਮ ਲਿਸਟ ਤਿਆਰ ਕੀਤੀ ਜਾ ਰਹੀ ਹੈ। ਸੋ ਸਭ ਤੋਂ ਵੱਡੀ ਗੱਲ ਕਿ ਅਜੇ ਵੀ ਕਈ ਮਜ਼ਦੂਰ ਜਿਨ੍ਹਾਂ ਦੇ ਕੋਈ ਉਗਸੁਗ ਨਹੀਂ ਪਤਾ ਚੱਲ ਪਾਈ, ਕਿੰਨੇ ਅੰਦਰ ਫਸੇ ਹੋਏ ਨੇ, ਕਿੰਨੇ ਬਾਹਰ ਆ ਚੁੱਕੇ ਨੇ। ਸੋ ਰਫਲੀ ਜਿਹੜੀ ਇਨਫੋਰਮੇਸ਼ਨ ਉਸ ਮੁਤਾਬਿਕ 32 ਨੂੰ ਰੈਸਕਿਊ ਕੀਤਾ ਜਾ ਚੁੱਕਾ ਹੈ, ਪਰ ਅਜੇ ਵੀ ਕਈ ਅੰਦਰ ਫਸੇ ਹੋ ਸਕਦੇ ਨੇ। ਸਾਡੇ ਨਾਲ ਸਾਡੇ ਸਹਿਯੋਗੀ ਜੁੜੇ ਹੋਏ ਨੇ ਜਗਤ, ਕਿਉਂਕਿ ਜਿਸ ਤਰੀਕੇ ਦੇ ਨਾਲ ਐਮਐਲਏ ਸਾਹਿਬ ਰਾਮ ਕੁਮਾਰ ਹੁਣਾਂ ਨਾਲ ਗੱਲਬਾਤ ਹੋਈ, ਉਹਨਾਂ ਨੇ ਕਿਹਾ ਕਿ 32 ਦੇ ਕਰੀਬ ਮਜ਼ਦੂਰ ਸੀ ਜਿਨ੍ਹਾਂ ਨੂੰ ਰੈਸਕਿਊ ਕੀਤਾ ਗਿਆ, ਪਰ ਕਈ ਅੰਦਰ ਫਸੇ ਹੋਏ ਨੇ। ਕਿੰਨੀ ਕੁ ਗਿਣਤੀ ਹੋ ਸਕਦੀ ਹੈ?
ਫਿਲਹਾਲ ਜਿਹੜੀ ਪ੍ਰਸ਼ਾਸਨਿਕ ਤੌਰ ਤੇ ਸਾਡੇ ਕੋਲ ਜਿਹੜੀ ਲਿਸਟ ਪਹੁੰਚੀ, ਉਹਦੇ ਚੋਂ 32 ਜਿਹੜੇ ਮਜ਼ਦੂਰ ਸੀਗੇ ਉਹਨਾਂ ਨੂੰ ਬਾਹਰ ਕੱਢ ਲਿਆ ਗਿਆ ਹੈ ਤੇ ਦੂਜਾ 6 ਮਜ਼ਦੂਰ ਇਹਨਾਂ ਚੋਂ ਗੰਭੀਰ ਘਾਇਲ ਹੈ ਤੇ ਇਹਨਾਂ ਨੂੰ ਪੀਜੀਆਈ ਚੰਡੀਗੜ੍ਹ ਰੈਫਰ ਕੀਤਾ ਗਿਆ। ਤੇ ਅਜੇ ਵੀ ਜਿਹੜੇ 24 ਮਜ਼ਦੂਰ ਲਾਪਤਾ ਦੱਸੇ ਜਾ ਰਹੇ ਨੇ, ਫੈਕਟਰੀ ਦੇ ਅੰਦਰ ਹੀ ਦੱਸੇ ਜਾ ਰਹੇ ਨੇ ਕਿ ਜਿਹੜੇ ਲੋਕ ਤਾਂ ਖਿੜਕੀਆਂ ਦੇ ਨੇੜੇ ਆ ਗਏ, ਛੱਤ ਤੇ ਚੜ੍ਹ ਗਏ, ਉਹਨਾਂ ਨੇ ਤਾਂ ਛਲਾਂਗ ਲਗਾਤੀ, ਲੇਕਿਨ ਜਿਹੜੇ ਅੰਦਰ ਫਸੇ ਰਹਿ ਗਏ ਉਹ ਅੰਦਰ ਹੀ ਫਸੇ ਹੋਏ ਆ। ਤਕਰੀਬਨ 24 ਮਜ਼ਦੂਰ ਜਿਹੜੇ ਲਾਪਤਾ ਦੱਸੇ ਜਾ ਰਹੇ ਆ, ਉਹਨਾਂ ਨੂੰ ਲੈ ਕੇ ਐਨਡੀਆਰਐਫ ਦੀ ਟੀਮ ਮੌਕੇ ਤੇ ਪਹੁੰਚ ਚੁੱਕੀ ਆ। ਵੀ ਫਿਲਹਾਲ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਤੇ ਫਾਇਰ ਬ੍ਰਿਗੇਡ ਦੇ ਜਿਹੜੇ ਅਫਸਰ ਨੇ, ਉਹਨਾਂ ਦਾ ਕਹਿਣਾ ਹੈ ਕਿ ਪਹਿਲੇ ਅੱਗ ਤੇ ਕਾਬੂ ਕੀਤਾ ਜਾਏਗਾ, ਉਸ ਤੋਂ ਬਾਅਦ ਹੀ ਜਿਹੜਾ ਰੈਸਕਿਊ ਹੈ ਮਜ਼ਦੂਰਾਂ ਦਾ ਉਹ ਕੀਤਾ ਜਾਏਗਾ। ਕਿਤੇ ਨਾ ਕਿਤੇ ਇੱਥੇ ਜਿਹੜੇ ਅਧਿਕਾਰੀ ਨੇ ਹਾਲਾਂਕਿ ਪੁਸ਼ਟੀ ਤਾਂ ਨਹੀਂ ਕਰ ਰਹੇ, ਲੇਕਿਨ ਉਹਨਾਂ ਦਾ ਕਹਿਣਾ ਹੈ ਕਿ ਹੁਣ ਜਿਹੜੀ ਅੱਗ ਨਾਲ ਪੂਰੀ ਤਰ੍ਹਾਂ ਨਾਲ ਤਬਾਹ ਹੋ ਚੁੱਕੀ ਹੈ, ਲਈ ਮਜ਼ਦੂਰਾਂ ਦੇ ਬਚਣ ਦੇ ਚਾਂਸ ਬਹੁਤ ਘੱਟ ਨੇ। ਦੇਖਣਾ ਹੋਏਗਾ ਕਿ ਹੁਣ ਜਦੋਂ ਅੱਗ ਬੁਝਦੀ ਹੈ, ਅੱਗ ਬੁਝਣ ਤੋਂ ਬਾਅਦ ਤਕਰੀਬਨ 4-5 ਘੰਟੇ ਇਸ ਅੱਗ ਨੂੰ ਲੱਗੇ ਨੂੰ ਹੋ ਚੁੱਕੇ ਨੇ। 2 ਦਰਜਨ ਤੋਂ 1 ਦਰਜਨ ਦੇ ਕਰੀਬ ਗੱਡੀਆਂ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਨੇ ਤੇ ਲੋਕ ਵੀ ਇੱਥੇ ਬੁਝਾਉਣ ਦੀ ਕੋਸ਼ਿਸ਼ ਕੀਤੀ। ਜਿੰਨੀਆਂ ਵੀ ਆਲੇ ਦੁਆਲੇ ਦੀਆਂ ਫੈਕਟਰੀਆਂ ਹੈਗੀਆਂ ਉਹਨਾਂ ਨੂੰ ਖਾਲੀ ਕਰਵਾ ਦਿੱਤਾ ਗਿਆ ਕਿ ਕਿਤੇ ਬਹੁਤ ਵੱਡਾ ਹਾਦਸਾ ਇੱਥੇ ਨਾ ਪੇਸ਼ ਆਵੇ, ਜਿਹਦੇ ਕਰਕੇ ਜਿੰਨੀਆਂ ਵੀ ਇੱਥੇ ਆਲੇ ਦੁਆਲੇ ਫੈਕਟਰੀਆਂ ਹੈਗੀਆਂ, ਦਰਜਨਾਂ ਫੈਕਟਰੀਆਂ ਹੈਗੀਆਂ, ਉਹਨਾਂ ਨੂੰ ਖਾਲੀ ਕਰਵਾ ਦਿੱਤਾ ਗਿਆ ਹੈ ਤੇ ਹਾਲੇ ਅੱਗ ਬੁਝਾਉਣ ਦੀ ਇੱਥੇ ਕੋਸ਼ਿਸ਼ ਜਿਹੜੀ ਹੈਗੀ ਆ ਉਹ ਲਗਾਤਾਰ ਜਾਰੀ ਹੈ।
ਜਗਤ, ਇਹ 3 ਮੰਜ਼ਿਲਾ ਇਮਾਰਤ ਹੈ?
ਇਹ 3-4 ਮੰਜ਼ਿਲਾ ਇਮਾਰਤ ਹੈ ਤੇ ਹੁਣ ਇਹਦੇ 'ਚ ਹਾਲੇ ਵੀ ਜੋ ਪ੍ਰਸ਼ਾਸਨਿਕ ਅਧਿਕਾਰੀ ਆ ਮੌਕੇ ਤੇ ਲੱਗੇ ਹੋਏ ਆ। ਅੱਗ ਪੂਰਨ ਤੌਰ ਤੇ ਇੱਥੇ ਲੱਗੀ ਹੋਈ ਆ, ਪੂਰੀ ਚਪੇਟ ਫੈਕਟਰੀ ਜਿਹੜੀ ਹੈਗੀ ਆ ਅੱਗ ਦੀ ਚਪੇਟ 'ਚ ਆਈ ਹੋਈ ਆ। ਦਰਜਨਾਂ ਗੱਡੀ, ਇੱਕ ਦਰਜਨ ਦੇ ਕਰੀਬ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਅੱਗ ਬੁਝਾਉਣ 'ਚ ਲੱਗੀਆਂ ਹੋਈਆਂ ਤੇ ਅੰਦਰ ਜਿਹੜੀ ਗੈਸ ਸਿਲੰਡਰ ਸੀਗੇ ਉਹਨਾਂ 'ਚ ਵੀ ਬੜੇ ਬੜੇ ਬਲਾਸਟ ਦੇ ਜਿਹੜੇ ਧਮਾਕੇ ਦੀਆਂ ਆਵਾਜ਼ਾਂ ਬਾਹਰ ਆ ਰਹੀਆਂ ਤੇ ਆਲੇ ਦੁਆਲੇ ਦੇ ਲੋਕਾਂ ਨੂੰ, ਜਿੰਨੇ ਵੀ ਇੱਥੇ ਲੋਕ ਸੀਗੇ ਖੜੇ ਸੀਗੇ, ਦੇਖਣ ਵਾਸਤੇ ਆਏ ਸੀਗੇ, ਆਪਣੇ ਰਿਸ਼ਤੇਦਾਰਾਂ ਨੂੰ ਦੇਖਣ ਵਾਸਤੇ, ਤੇ ਉਹਨਾਂ ਨੂੰ ਸਾਈਡ ਕਰ ਦਿੱਤਾ ਗਿਆ ਕਿ ਇੱਥੇ ਕੋਈ ਇਹੋ ਜਿਹੀ ਅਪ੍ਰਿਯ ਘਟਨਾ ਨਾ ਘਟ ਸਕੇ ਜਿਹਦੇ ਕਰਕੇ ਲੋਕਾਂ ਨੂੰ ਕੋਈ ਜਾਨ ਮਾਲ ਦਾ ਨੁਕਸਾਨ ਹੋ ਸਕੇ।
ਫੈਕਟਰੀ ਮਾਲਕ ਨਾਲ ਕੋਈ ਰਾਬਤਾ ਕਾਇਮ ਹੋਇਆ ਹੋਵੇ, ਮੌਕੇ ਤੇ ਉਹ ਪਹੁੰਚਿਆ ਹੋਵੇ?
ਫਿਲਹਾਲ ਫੈਕਟਰੀ ਮਾਲਕ ਮੌਕੇ ਤੇ ਹੈ ਨਹੀਂ, ਸਟਾਫ ਦੇ ਕੁਝ ਮੈਂਬਰਸ ਹੈਗੇ ਨੇ ਜਿਨ੍ਹਾਂ ਨਾਲ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਹੈਗੇ ਨੇ ਗੱਲਬਾਤ ਕਰ ਰਹੇ ਨੇ ਤੇ ਜਾਣਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਇੱਥੇ ਜਿਹੜੀ ਕੰਪਨੀ ਆ ਇਹ ਕੋਸਮੈਟਿਕ ਪ੍ਰੋਡਕਟ ਬਣਾਉਂਦੀ ਸੀਗੀ, ਸੈਂਟ ਵਗੈਰਾ, ਪਰਫਿਊਮ ਵਗੈਰਾ ਇੱਥੇ ਬਣਦੇ ਸੀਗੇ। ਜਿਹੜੀ ਇਹਦੇ 'ਚ ਰੋ ਮਟੀਰੀਅਲ ਹੈਗਾ, ਜਿਹੜੀ ਗੈਸ ਇਹਨਾਂ 'ਚ ਯੂਜ਼ ਹੁੰਦੀ ਸੀ, ਕਾਫੀ ਖਤਰਨਾਕ ਗੈਸ ਦੱਸੀ ਜਾ ਰਹੀ ਹੈ, ਜਿਹਦੀ ਵਜ੍ਹਾ ਨਾਲ ਅੱਗ ਪੂਰੀ ਫੈਕਟਰੀ 'ਚ ਫੈਲ ਗਈ ਤੇ ਕੁਝ ਮਜ਼ਦੂਰਾਂ ਦੀ ਜਾਨ ਜ਼ਿੰਦਗੀ ਤੇ ਮੌਤ 'ਚ ਅਜੇ ਵੀ ਜੋ ਮਜ਼ਦੂਰ ਹੈ ਉਹ ਲੜ ਰਹੇ ਨੇ। ਦੇਖਣਾ ਹੋਏਗਾ ਕਿ ਕਿੰਨੇ ਮਜ਼ਦੂਰਾਂ ਨੂੰ ਇੱਥੇ ਪ੍ਰਸ਼ਾਸਨਿਕ ਅਧਿਕਾਰੀ, ਸਰਕਾਰ ਬਚਾ ਪਾਉਂਦੀ ਹੈ।
ਪਰ ਜਿਸ ਹਿਸਾਬ ਨਾਲ ਅੱਗ ਦੀਆਂ ਲਪਟਾਂ ਦਿਖਾਈ ਦੇ ਰਹੀਆਂ ਨੇ ਜਗਤ, ਲੱਗਦਾ ਨਹੀਂ ਹੈ ਕਿ ਜਿਹੜੇ ਅੰਦਰ ਫਸੇ ਹੋਣਗੇ ਉਹ ਜ਼ਿੰਦਾ ਵੀ ਹੋਣਗੇ।
ਕੁਝ ਪ੍ਰਤੱਖਦਰਸ਼ੀ ਨਾਲ ਸਾਡੀ ਗੱਲਬਾਤ ਹੋਈ, ਉਹਨਾਂ ਦਾ ਕਹਿਣਾ ਹੈ ਕਿ ਜਦੋਂ ਲੰਚ ਕਰਨ ਲਈ ਉਹ ਬਾਹਰ ਨਿਕਲੇ ਤੇ ਦੇਖਿਆ ਕਿ ਫੈਕਟਰੀ 'ਚ ਅੱਗ ਲੱਗੀ ਤੇ ਮਜ਼ਦੂਰ ਬਾਹਰ ਖੜੇ ਸੀਗੇ। ਜ਼ਿਆਦਾਤਰ ਮਹਿਲਾਵਾਂ ਇਸ ਫੈਕਟਰੀ 'ਚ ਕੰਮ ਕਰਦੀਆਂ, ਕੋਸਮੈਟਿਕ ਪ੍ਰੋਡਕਟ ਇੱਥੇ ਬਣਦੇ ਨੇ ਤੇ ਮਹਿਲਾਵਾਂ ਇਸ ਕੰਪਨੀ ਜ਼ਿਆਦਾ ਦੱਸੀਆਂ ਜਾ ਰਹੀਆਂ ਕਿ ਕੰਮ ਕਰ ਰਹੀਆਂ। 56 ਦੇ ਕਰੀਬ ਮਜ਼ਦੂਰ ਦੱਸੇ ਜਾ ਰਹੇ ਆ, ਕੁਝ ਸਟਾਫ ਦੇ ਮੈਂਬਰਸ ਹੈਗੇ ਆ, ਉਹਨਾਂ ਦਾ ਹਾਲੇ ਕੁਝ ਪਤਾ ਨਹੀਂ ਲੱਗ ਪਾਇਆ। ਕਰੀਬਨ 24 ਜਿਹੜੇ ਮਜ਼ਦੂਰ ਹੈਗੇ ਨੇ ਹਜੇ ਵੀ ਲਾਪਤਾ ਚੱਲ ਰਹੇ ਨੇ। ਭਾਲ ਉਹਨਾਂ ਦੀ ਤਦੇ ਸਟਾਰਟ ਹੋਗੀ ਜਦੋਂ ਅੱਗ ਤੇ ਪੂਰਨ ਤੌਰ ਤੇ ਕਾਬੂ ਪਾ ਲਿਆ ਜਾਊਗਾ, ਲੇਕਿਨ ਪਹਿਲੇ ਕੋਸ਼ਿਸ਼ ਇਹੀ ਹੈ ਕਿ ਜਿਹੜੀ ਅੱਗ ਹੈ ਇਹਦੇ ਤੇ ਕੰਟਰੋਲ ਕੀਤਾ ਜਾਵੇ। 5 ਘੰਟੇ ਇਸ ਅੱਗ ਨੂੰ ਲੱਗੇ ਹੋਣ ਦੇ ਕਰੀਬ ਹੋ ਚੁੱਕੇ ਹਨ, ਲੇਕਿਨ ਹਜੇ ਵੀ ਜੋ ਅੱਗ ਹੈ ਹਾਲੇ ਵੀ ਕਾਬੂ ਤੇ ਨਹੀਂ ਆਈ ਹੋਈ ਆ। ਹੁਣ ਵੀ ਕੋਸ਼ਿਸ਼ ਹੈਗੀ ਆ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਇਹੀ ਆ ਕਿ ਪਹਿਲੇ ਅੱਗ ਤੇ ਕਾਬੂ ਕੀਤਾ ਜਾਵੇ, ਉਸ ਤੋਂ ਬਾਅਦ ਮਜ਼ਦੂਰਾਂ ਦਾ ਰੈਸਕਿਊ ਕੀਤਾ ਜਾਏਗਾ।
ਸ਼ੁਕਰੀਆ, ਸ਼ੁਕਰੀਆ ਜਗਤ ਤਮਾਮ ਜਾਣਕਾਰੀ ਦੇਣ ਦੇ ਲਈ। ਸੋ ਬੱਦੀ ਦੀ ਕਾਸਮੈਟਿਕ ਫੈਕਟਰੀ ਦੇ ਵਿੱਚ ਭਿਆਨਕ ਅੱਗ, 32 ਮਜ਼ਦੂਰਾਂ ਨੂੰ ਰੈਸਕਿਊ ਕੀਤਾ ਜਾ ਚੁੱਕਾ ਹੈ ਔਰ 24 ਦੇ ਕਰੀਬ ਅਜੇ ਵੀ ਮਜ਼ਦੂਰ ਅੰਦਰ ਫਸੇ ਹੋਏ ਨੇ। ਉਹ ਜ਼ਿੰਦਾ ਹੈ ਕਿ ਨਹੀਂ ਹੈ ਅਜੇ ਨਹੀਂ ਚੱਲ ਪਾਇਆ, ਪਰ ਕਈ ਮਜ਼ਦੂਰਾਂ ਨੂੰ ਪੀਜੀਆਈ ਰੈਫਰ ਕੀਤਾ ਗਿਆ, ਕਈ ਇਸ ਵੇਲੇ ਵੱਖ-ਵੱਖ ਹਸਪਤਾਲਾਂ ਦੇ ਵਿੱਚ ਦਾਖਲ ਕਰਵਾ ਦਿੱਤੇ ਗਏ ਨੇ। ਹਾਲਤ ਨਾਜ਼ੁਕ ਹੈ।
गिरे, वहाँ आग लग गई उस कंपनी में, उसमें से कूदे।
कितनी लेबर काम करती है?
कम से कम हो गई 50-60।
ठेकेदार की तरफ से, कंपनी की तरफ से?
कंपनी तरफ से नहीं, ठेकेदार की तरफ।
ठेकेदार की तरफ।